ਕਬੀਰ ਜਗ ਬਾਂਧਿਓ ਜੈ ਜੇਵਰੀ ਤੈ ਮਤ ਬੰਧੋ ਸਰੀਰ।
ਕਬੀਰ
ਕਬੀਰ ਜਹ ਆਟਾ ਲੋਨ ਜਿਉ ਸੋਨ ਸਮਾਨ ਸਰੀਰ।
ਜਗ ਬਾਂਧਿਓ ਜੇ ਜੇਵੜੀ, ਜਿਹੜੀ ਜੇਵੜੀ ਨਾਲ ਜੱਗ ਬੰਨਿਆ ਹੋਇਆ ਨਾ,
ਤੇ ਮਤ ਬੰਧੋ ਕਬੀਰ।
ਹੇ ਕਬੀਰ, ਉਹ ਜੇਵੜੀ ਤੂੰ ਨਾਲ ਤੂੰ ਆਪਣੇ ਆਪ ਨੂੰ ਨਾ ਬੰਨ। ਮੋਹ ਦੀ ਜੇਵੜੀ ਨਾਲ ਜੱਗ ਬੰਨਿਆ ਹੋਇਆ, ਮਾਇਆ ਦਾ ਮੋਹ ਹੁੰਦਾ ਨਾ, ਮੋਹ ਦੇ ਜਾਲ 'ਚ, ਮੋਹ ਦੀ ਜੇਵੜੀ ਦਾ ਜਾਲ ਬਣਿਆ 'ਚ ਫਸਿਆ ਜੱਗ, ਮੋਹ ਨਾਲ ਬੱਝਾ ਹੋਇਆ ਜੱਗ,
ਉਹ 10 ਘੰਟਾ
ਮਾਇਆ ਨਾਲ ਬੱਝਿਆ ਹੋਇਆ। ਜਦੋਂ ਛੱਪਰ ਦੀ ਗੱਲ ਕੀਤੀ ਹੈ ਨਾ, ਜਦ ਗਿਆਨ ਕੀ ਆਈ ਜਾਂਦੀ ਹੈ, ਸਭੇ ਉਡਾਨੀ ਭਰਮ ਕੀ ਟਾਟੀ ਰਹੇ ਨਾ ਮਾਇਆ ਬਾਂਧੀ।
ਬਾਂਧੀ।
ਮਾਇਆ ਦਾ ਬੱਝਾ ਹੋਇਆ, ਮਾਇਆ ਦੇ ਮੋਹ ਕਰਕੇ ਬੱਝਾ ਹੋਇਆ। ਇਹਦੇ ਨਾਲ ਤੂੰ ਆਪਣੇ ਆਪ ਨੂੰ ਨਾ ਬੰਨ ਲਈ। ਦੇਖੀ, ਇਹ ਨਹੀਂ ਜਾਣ ਦਿੰਦੀ, ਸਾਧੂ ਨੂੰ ਮਿਲਣ ਨਹੀਂ ਜਾਣ ਦੇਣਾ ਮਾਇਆ ਨੇ। ਇਹੀ ਅੜਕਾ ਬਣੂ, ਸਰੀਰ ਅੜਕਾ ਬਣੂ, ਸਰੀਰ ਨੂੰ ਛੱਡ ਕੇ ਜਾ, ਕਹਿੰਦਾ ਮਤਲਬ ਸਰੀਰ ਦੀ ਆਸ, ਸਰੀਰ ਨੂੰ ਛੱਡ ਕੇ ਹੀ ਸਾਧੂ ਨੂੰ ਮਿਲਣ ਜਾ ਹੁੰਦਾ। ਤਿਰਕੁਟੀ ਨੂੰ ਛੱਡ, ਸਰੀਰ ਤਾਂ ਤਿਰਕੁਟੀ 'ਚ ਰਹਿ ਜਾਂਦਾ, ਜਦ ਤਿਰਕੁਟੀ ਛੱਡਤੀ ਸਰੀਰ ਛੱਡਿਆ ਗਿਆ। ਆਪਣੀ ਸੋਚ, ਆਪਣੀ ਚਿੰਤਾ ਬਿਲਕੁਲ ਤਿਆਗ ਦੇ।
ਉਹ ਵੀ ਆਤਮਾ
ਜਗ ਬਾਂਧਿਓ ਜੇ ਜੇਵੜੀ ਤੇ ਮਤ ਬੰਧੋ, ਉਹਦੇ ਨਾਲ ਮਤ ਆਪਣੇ ਆਪ ਨੂੰ ਬੰਨ।
ਕਬੀਰ ਜਿਹੇ ਆਟਾ ਲੋਨ ਜਿਉ ਸੋਨ ਸਮਾਨ ਸਰੀਰ।
ਇਹ ਜਿਹੜਾ ਸੋਨ ਸਮਾਨ ਸਰੀਰ ਆਟੇ ਲਾਉਣ ਦੇ ਭਾਈ ਚਲੇ ਜਾਣਾ, ਆਟਾ ਲਾਉਣਾ ਚਾਹੀਦਾ ਸਰੀਰ ਨੂੰ, ਇਹਦੇ ਬਦਲੇ ਸਾਰੀ ਜ਼ਿੰਦਗੀ ਚਲੀ ਜਾਣੀ ਹੈ।
ਜਾਹੇ
ਆਟਾ ਲਾਉਣ ਤੋਂ ਸਿਵਾ ਕੁਛ ਨਹੀਂ, ਉਹ ਵੀ ਇੱਥੇ ਖਾ ਲਿਆ, ਇੱਥੇ ਹੀ ਰਹਿ ਗਿਆ। ਜੋ ਕੁਝ ਖਾਧਾ ਇੱਥੇ ਹੀ ਰਿਹਾ, ਜਿਹਨੇ ਖਾਧਾ ਉਹ ਵੀ ਇੱਥੇ ਹੀ ਰਿਹਾ। ਕੀ ਰਿਜ਼ਲਟ ਕੀ ਹੈ? ਇੱਥੇ ਕਮਾਇਆ, ਇੱਥੇ ਖਾਧਾ, ਲੈ ਕੇ ਕੁਛ ਆਇਆ ਤਾਂ ਖਾਲੀ ਗਿਆ। ਲੈ ਕੇ ਆਸ ਆਇਆ ਸੀ,
ਚੰਗੋ ਆਇਓ
ਲੈ ਕੇ ਆਸ ਆਇਆ ਸੀ ਤੇ ਨਿਰਾਸ਼ ਹੋ ਕੇ ਚਲਾ ਗਿਆ। ਨਿਰਾਸ਼ ਹੋ ਕੇ ਚਲਾ ਗਿਆ, ਆਸ ਵੀ ਖਤਮ ਹੋ ਗਈ। ਆਸ ਲੈ ਕੇ ਆਇਆ ਸੀ, ਨਿਰਾਸ਼ ਹੋ ਕੇ ਗਿਆ, ਖਾਲੀ ਹੱਥ ਗਿਆ। ਆਸ ਦੀ ਕੁਝ ਹੱਥ ਪਰ ਲਿਆਉਂਗਾ, ਕਮਾ ਕੇ ਲਿਆਉਂਗਾ।
ਆਜੀ ਐਸਾ ਜਾਉ ਨਾ ਰਸਾ।
ਤੇ ਗਾਹਾਂ ਜੇਲ੍ਹ ਹੋਰ, ਉੱਥੇ ਉਲਟਾ ਕੰਮ ਕਰ ਲਿਆ, ਉੱਥੇ ਜੇਲ੍ਹ ਹੋ ਗਈ। ਪਿਛਲੀ ਕਮਾਈ ਦੇ ਵਿੱਚੋਂ ਹੀ, ਜਿਹੜੀ ਪਿਛਲੇ ਕਮਾਈ ਸੀ ਨਾ ਪਿਤਰਾਂ ਦੀ, ਉਹ ਚੋਂ ਕੋ ਦੇ ਕੇ ਛੁੱਟੂ। ਹੁਣ ਚੱਲਿਆ ਮੂਲੋਂ ਘਾਟਾ ਪਾਏ, ਮੂਲ ਦੇ ਵਿੱਚੋਂ ਵੀ ਘਾਟਾ ਪਾ ਕੇ ਚਲਾ ਗਿਆ। ਹਾਂਜੀ,
ਕਬੀਰ ਜਗ ਬਾਧਿਓ ਜਿਹ ਜੇਵਰੀ ਤੈ ਮਤ ਬੰਧੋ ਕਬੀਰ, ਜਿਹੇ ਆਟਾ ਲੋਣ ਜਿਉ ਸੋਨ ਸਮਾਨ ਸਰੀਰ।
ਜੈ ਹੈ, ਚਲਾ ਜਾ ਰਿਹਾ ਹੈ, ਜੈ ਹੈ।
ਜੈ
ਸੋਨ ਸਮਾਨ ਸਰੀਰ, ਜਿਹੜੀ ਕੰਚਨ ਦੇਹੀ ਕਹਿੰਦਾ, ਇਹ ਤਾਂ ਆਟੇ ਲਾਉਣ ਦੇ ਭਾਏ ਜਾ ਰਹੀ, ਆਟੇ ਲਾਉਣ ਦੇ ਬਦਲੇ ਜਾ ਰਹੀ ਹੈ।
ਆਟਾ ਲੋਣ ਜਿਉ ਜੈ ਹੈ ਆਟਾ ਲੋਣ।
ਹੋਰ ਕਮਾਈ ਕੀ ਹੈ ਤੈਨੂੰ ਆਟਾ ਲਾਉਣ ਤੋਂ ਸਿਵਾਏ? ਉਹ ਜ਼ਮਾਨੇ 'ਚ ਆਟੇ ਲਾਉਣ ਦੀ ਗੱਲ ਸੀ, ਕਾਰਾਂ ਕੂਰਾਂ ਨਹੀਂ ਸੀ ਹੁੰਦੀਆਂ। ਹੁਣ ਵੀ ਅਸਲ ਤਾਂ ਆਟਾ ਲਾਉਣੇ ਆ, ਲੋੜ ਤਾਂ ਜ਼ਿਆਦਾ ਆਟਾ ਲਾਉਣ ਦੀ ਹੋਈ ਆ। ਹਾਂ।